Is this love, is this love, is this love that I'm feeling?
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਹਾਂ ਬਰਮਿੰਗਮ, ਤੁਹਾਨੂੰ ਦਿਖਾਉਂਦੇ ਹਾਂ ਬਰਮਿੰਗਮ ਸਿਟੀ। ਚਲੋ ਫਿਰ ਆ ਜਾਓ।
Next stop,
ਇਹ ਹੈਗਾ ਗੋਰਿਆਂ ਦਾ ਮਤਲਬ ਇੱਥੇ ਗੋਰੇ ਜ਼ਿਆਦਾ ਰਹਿੰਦੇ ਆ ਇਸ ਸਾਈਡ ਤੇ। ਦੇਖੋ ਕਿੰਨੀ ਸਫਾਈ ਹੈ, ਪੂਰਾ ਮੇਨਟੇਨ ਕਰਕੇ ਰੱਖਦੇ ਆਪਣੇ ਘਰ ਨੂੰ।
Next stop, Lansdowne Close.
ਪਿੱਛੇ ਪਹਾੜ ਨੇ। Road ਦੇਖੋ ਕਿੰਨੇ ਸਾਫ਼ ਸੁਥਰੇ ਆ ਇੱਥੇ, ਗ੍ਰੀਨਰੀ ਬਹੁਤ ਜ਼ਿਆਦਾ ਹੈ। ਇਹ ਬਰਮਿੰਗਮ ਜਾਂਦਿਆਂ ਨੂੰ ਰਸਤੇ 'ਚ ਆਉਂਦਾ। ਦੇਖੋ ਇੱਥੇ ਕਿੰਨੇ ਸੋਹਣੇ ਸੋਹਣੇ ਘਰ ਆ ਇਹਨਾਂ ਦੇ, ਸਾਰਿਆਂ ਦੇ ਨਕਸ਼ੇ ਵੀ ਇੱਕੋ ਜਿਹੇ ਆ।
Blackberry Lane.
ਕਿੰਨੇ ਸੋਹਣੇ ਸੋਹਣੇ ਘਰ ਆ ਦੇਖੋ, ਸਾਰੇ ਇੱਕੋ ਲਾਈਨ 'ਚ ਇੱਕੋ ਜਿਹੇ ਨਕਸ਼ੇ ਬਣੇ ਹੋਏ ਆ ਸਾਰਿਆਂ ਦੇ।
Blackberry Lane.
ਲਓ ਵੀ ਆਪਾਂ ਪਹੁੰਚ ਗਏ ਬਰਮਿੰਗਮ। ਤੁਸੀਂ ਕਰੋ ਇੰਜੋਏ ਬਰਮਿੰਗਮ ਸਿਟੀ। ਇੱਥੋਂ ਸਟਾਰਟ ਹੋ ਜਾਂਦਾ ਬਰਮਿੰਗਮ। ਤੇ ਅਸੀਂ ਆਏ ਤਾਂ ਕਈ ਵਾਰ ਆ, ਪਰ ਅਸੀਂ ਕਦੇ ਬਲੌਗ ਨਹੀਂ ਬਣਾਇਆ ਇੱਥੋਂ ਦਾ। ਅੱਜ ਪਹਿਲੀ ਵਾਰੀ ਸੋਚਿਆ ਕਿ ਟਰਾਈ ਕਰਕੇ ਦੇਖਦੇ ਹਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਇਹ ਬਰਮਿੰਗਮ ਦੀ ਸਭ ਤੋਂ ਵੱਡੀ ਬਿਲਡਿੰਗ ਹੈ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ।
Next stop, New Hall Street.
ਇਹ ਵਾਲਾ।
ਇਹ ਜਿਹੜੀ ਜਗ੍ਹਾ ਤੇ ਹੁਣ ਅਸੀਂ ਪਹੁੰਚ ਗਏ ਹਾਂ, ਇਹ ਹੈਗਾ ਬੁਲਰਿੰਗ ਸੈਂਟਰ। ਇੱਥੇ ਸਾਰੇ ਮਾਲ ਵਗੈਰਾ ਬਰਮਿੰਗਮ ਦੇ ਵਿੱਚ ਇੱਥੇ ਹੀ ਨੇ ਤੇ ਇਹ ਇਹਨਾਂ ਦੇ ਇੰਜੋਇਮੈਂਟ ਲਈ ਗਾਣੇ ਗਾ ਰਹੇ ਆ, ਆਪਣਾ ਟੈਲੈਂਟ ਦਿਖਾ ਰਹੇ ਆ ਲੋਕਾਂ ਨੂੰ। ਦੇਖੋ ਤੁਸੀਂ ਵੀ, ਆ ਜਾਓ ਸਾਡੇ ਨਾਲ। ਚੱਲਦੇ ਚੱਲਦੇ ਭੁੱਖ ਬਹੁਤ ਲੱਗੀ ਸੀ, ਫਿਰ ਅਸੀਂ ਮੈਕਡੋਨਲਡ 'ਚ ਬਰਗਰ ਵਗੈਰਾ ਖਾਣ ਚਲੇ ਗਏ। ਇਹ ਹੈਗਾ ਇੱਥੋਂ ਦਾ ਸਿਟੀ ਸੈਂਟਰ, ਜਿੱਦਾਂ ਪੰਜਾਬ 'ਚ ਅਲਾਂਟੇ ਮਾਲ ਆ, ਉਵੇਂ ਦਾ ਹੀ ਆ ਤੇ ਇਹਦੇ ਤਿੰਨ ਚਾਰ ਫਲੋਰ ਬਣੇ ਹੋਏ ਆ। ਦੇਖੋ, ਇੱਥੇ ਤਾਂ ਬੁੜੀਆਂ ਵੀ ਕਿੱਦਾਂ ਦੀਆਂ ਡਰੈਸਾਂ ਪਾਉਂਦੀਆਂ। ਅਸੀਂ ਵੀ ਥੋੜ੍ਹੇ ਬਹੁਤੇ ਕੱਪੜੇ ਲੈਣੇ ਸੀ, ਫਿਰ ਅਸੀਂ ਕਈ ਸ਼ੋਰੂਮ 'ਚ ਗਏ, ਟਰਾਈ ਕੀਤਾ। ਤੇ ਫਿਰ ਅਸੀਂ ਬਾਹਰ ਆ ਗਏ। ਇਹ ਹੈਗਾ ਇੱਥੋਂ ਦਾ ਬਹੁਤ ਪੁਰਾਣਾ ਚਰਚ। ਤੇ ਅੱਜ ਥੋੜ੍ਹੀ ਥੋੜ੍ਹੀ ਗਰਮੀ ਵੀ ਸੀ ਦਿਨ 'ਚ, ਅਸੀਂ ਤੁਰਦੇ ਤੁਰਦੇ ਥੱਕ ਵੀ ਗਏ ਸੀ, ਤਾਂ ਕਰਕੇ ਵੀ ਲੱਗ ਰਹੀ ਸੀ। ਉੱਦਾਂ ਠੰਡ ਹੀ ਰਹਿੰਦੀ ਹੈ ਇੱਥੇ ਜ਼ਿਆਦਾ, ਗਰਮੀ ਤਾਂ ਹੁੰਦੀ ਨਹੀਂ। ਤੇ ਫਿਰ ਅਸੀਂ ਬਾਹਰਲੀ ਸਾਈਡ ਆ ਗਏ ਉੱਥੇ ਆ। ਫਿਰ ਅਸੀਂ ਇੱਧਰ ਘੁੰਮਦੇ ਰਹੇ ਕਾਫੀ ਟਾਈਮ। ਇੱਥੇ ਫੋਟੋਆਂ ਫੂਟਾਂ ਖਿੱਚੀਆਂ ਅਸੀਂ ਨੇ, ਵੀਡੀਓ ਵਗੈਰਾ ਬਣਾਈਆਂ। ਤੇ ਇੱਥੇ ਤਾਂ ਜ਼ਿਆਦਾ ਹੀ ਗਰਮੀ ਲੱਗ ਰਹੀ ਸੀ, ਸੂਰਜ ਵੀ ਜਮਾਂ ਉੱਪਰ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਘਰ ਨੂੰ ਆ ਗਏ। ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you, bye.